ਕਿਸੇ ਵੀ ਦੇਹਧਾਰੀ ਇਨਸਾਨ ਨੂੰ ਨਹੀਂ ਮੱਥਾ ਟੇਕਣਾ ਸਿਵਾਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਉਹ ਦੀ ਨਿੰਦਾ ਨਹੀਂ ਕਰਨ ਦੀ, ਮੈਂ ਉਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੀ ਹਾਂ, ਇੱਜ਼ਤ ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣਾ।
ਮਿਸਟਰ ਲਖਵਿੰਦਰ ਸਿੰਘ, ਉਹ ਸਾਡੀਆਂ ਵੀਡੀਓਜ਼ ਨੂੰ ਸੈਂਸਰ ਹੀ ਨਹੀਂ ਕਰਦੇ।
ਮਰਜ਼ੀ ਤੋਂ ਕੋਈ ਵੀ ਵਲੌਗ ਨਹੀਂ ਬਣਦਾ। ਇੱਕ ਵਜੇ ਕਿੰਨੇ ਵਜੇ ਆ? ਮੈਂ ਵੀ ਉਹੀ ਕਹਿ ਕੇ ਆਈ ਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਇੱਕ ਨਿਊ ਵਲੌਗ ਦੇ ਵਿੱਚ ਤੇ ਹੋਪ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਗੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ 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 ਮੁਬਾਰਕਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ Gurpurab ਦੀਆਂ, ਜਨਮ ਦਿਹਾੜੇ ਦੀਆਂ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਹੋਇਆ ਸੀਗਾ, ਜੋ ਕਿ Pakistan ਦੇ ਵਿੱਚ ਸਥਿਤ ਹੈ ਤੇ ਜਿਹਨੂੰ ਅਸੀਂ ਨਨਕਾਣੇ ਸਾਹਿਬ Nankana Sahib ਦੇ ਨਾਮ ਤੇ ਜਾਣਦੇ ਹਾਂ। ਤੇ ਮੇਰਾ ਬਹੁਤ ਜ਼ਿਆਦਾ ਦਿਲ ਕਰਦਾ ਹੈ Pakistan ਜਾਣ ਦਾ, ਕਿਉਂਕਿ Pakistan ਵਿੱਚ ਇਹ ਜਿਹੀਆਂ ਬਹੁਤ ਇਤਿਹਾਸਿਕ ਜਗ੍ਹਾਵਾਂ ਵਾ ਸਿੱਖ ਸਿੱਖ ਧਰਮ ਦੇ ਰਿਲੇਟਡ, ਜਿੱਦਾਂ Nankana Sahib ਹੋ ਗਿਆ, ਪੰਜਾ ਸਾਹਿਬ, ਹੋਰ ਵੀ ਕਾਫੀ ਇਤਿ- ਇਤਿਹਾਸਿਕ ਜਗ੍ਹਾਵਾਂ ਹੈਗੀਆਂ Pakistan ਦੇ ਵਿੱਚ। ਸੋ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੋਊਗੀ, ਉਦੋਂ ਤੇ ਜ਼ਰੂਰ ਜਾਵਾਂਗੇ, ਕਿਉਂਕਿ ਇਹ ਕੰਮ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਹੀ ਹੋਊਗਾ। ਬਟ ਅਜੇ ਮੈਂ ਨਿੱਕੀ ਹੈਗੀ ਹਾਂ, ਬਟ ਡੈਫੀਨੇਟਲੀ ਜਾਵਾਂਗੀ ਜ਼ਰੂਰ, ਕਿਉਂਕਿ ਮੇਰੇ ਮੰਮਾ ਨੂੰ ਵੀ ਬਹੁਤ ਦਿਲ ਕਰਦਾ ਇੱਥੇ ਜਾਣ ਦਾ। ਮਤਲਬ ਉੱਥੇ ਦੇ ਲੋਕ ਵੀ ਬਹੁਤ ਚੰਗੇ ਹੈਗੇ ਆ, ਇਨੋਸੈਂਟ ਆ, ਕਿਉਂਕਿ ਜਦੋਂ ਵੀ ਵੀਡੀਓਜ਼ ਵੇਖੀ ਦੀਆਂ, ਜਦੋਂ ਵੀ ਕੋਈ Pakistan ਦੇ ਵਿੱਚ ਜਾਂਦਾ, ਉਹ ਉਹਨਾਂ ਨਾਲ ਬੜੇ ਸਤਿਕਾਰ ਦੇ ਨਾਲ ਗੱਲ ਕਰਦੇ ਹੈਗੇ ਆ। ਸੋ ਆਈ ਲਵ Pakistan ਤੇ ਡੈਫੀਨੇਟਲੀ ਕਦੀ ਨਾ ਕਦੀ ਅਸੀਂ Nankana Sahib ਵੀ ਜ਼ਰੂਰ ਜਾਵਾਂਗੇ ਤੇ ਹੋਰ ਵੀ ਜੇ ਹੋ ਸਕਿਆ ਤੇ ਇਤਿਹਾਸਿਕ ਜਗ੍ਹਾਵਾਂ 'ਤੇ ਵੀ ਜਾਵਾਂਗੇ। ਸੋ ਫਰੈਂਡ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਚਾਰ ਉਦਾਸੀਆਂ ਕੀਤੀਆਂ ਸੀਗੀਆਂ ਤੇ ਇਸ ਵਾਸਤੇ ਉਹ ਵਰਲਡ ਦੀਆਂ ਅਲੱਗ-ਅਲੱਗ ਜਗ੍ਹਾਵਾਂ 'ਤੇ ਵਿਜ਼ਿਟ ਕੀਤੇ ਸੀਗੇ ਤੇ ਜਿੱਧਰ ਵੀ ਉਹ ਵਿਜ਼ਿਟ ਕੀਤੇ, ਉੱਥੋਂ ਦੀਆਂ ਜਗ੍ਹਾਵਾਂ ਵਿੱਚ ਉਹਨਾਂ ਨੂੰ ਅਲੱਗ-ਅਲੱਗ ਨਾਮ ਤੋਂ ਜਾਣਿਆ ਜਾਂਦਾ ਹੈ। ਚਲੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਹੜੀ ਜਗ੍ਹਾ 'ਤੇ ਉਹਨਾਂ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ Pakistan ਵਿੱਚ ਹੋਇਆ ਹੈ ਤੇ ਸਭ ਤੋਂ ਪਹਿਲਾਂ ਗੱਲ Pakistan ਦੀ ਕਰਦੇ ਹਾਂ। Pakistan ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਬਾਬਾ ਨਾਨਕ ਜਾਂ ਨਾਨਕ ਸ਼ਾਹ ਦੇ ਨਾਮ ਨਾਲ ਪੁਕਾਰਿਆ ਜਾਂਦਾ ਹੈ ਤੇ ਸ਼੍ਰੀਲੰਕਾ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਨਾਨਕ ਚਾਰਿਆ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸਭ ਨੂੰ ਪਤਾ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਇੰਡੀਆ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਨਾਲ ਹੀ ਪੁਕਾਰਿਆ ਜਾਂਦਾ ਹੈ ਤੇ ਨੇਪਾਲ ਦੇ ਵਿੱਚ ਨਾਨਕ ਰਿਸ਼ੀ ਦੇ ਨਾਮ ਨਾਮ ਦੇ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਜਾਣਿਆ ਜਾਂਦਾ ਹੈ। ਤਿੱਬਤ ਦੇ ਵਿੱਚ ਨਾਨਕ ਲਾਮਾ ਅਤੇ ਸਿੱਕਿਮ ਤੇ ਭੂਟਾਨ ਦੇ ਵਿੱਚ ਬਾਬਾ ਰਿਨਪੋਸ਼ੇ ਦੇ ਨਾਮ ਦੇ ਨਾਲ ਗੁਰੂ ਸੌਰੀ ਗੁਰੂ ਰਿਨਪੋਸ਼ੇ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ। ਇਰਾਕ ਦੇ ਵਿੱਚ Nanak peer ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ। ਨਾਨਕ ਵਾਲੀ ਇਜਿਪਟ ਦੇ ਵਿੱਚ ਜਾਣਿਆ ਜਾਂਦਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ, ਤੇ ਵਾਲੀ ਹਿੰਦੀ ਸਾਊਦੀ ਅਰੇਬੀਆ ਦੇ ਵਿੱਚ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਸਾਊਦੀ ਅਰੇਬੀਆ ਦੀ। ਤੁਹਾਨੂੰ ਪਤਾ ਹੈ ਕਿ ਸਾਡੇ ਨਾਨਕ ਦੇਵ ਜੀ ਸਾਊਦੀ ਅਰੇਬੀਆ ਵੀ ਗਏ ਹੋਏ ਆ, ਉੱਥੇ ਵੀ ਇੱਕ ਇਤਿਹਾਸ ਹੈਗਾ ਉਹਨਾਂ ਦਾ। ਮੈਂ ਤੁਹਾਨੂੰ ਕਹਾਣੀ ਦੱਸ ਦਿੰਦੀ ਹਾਂ ਕਿ ਜਦੋਂ ਮਤਲਬ ਜਿੱਦਾਂ ਕਿ ਤੁਹਾਨੂੰ ਪਤਾ ਆ ਕਿ ਜਿਹੜੇ ਸਾਡੇ ਮੁਸਲਮਾਨ ਭਾਈ ਹੁੰਦੇ ਆ, ਉਹਨਾਂ ਦੇ ਗੁਰੂ ਹੁੰਦਾ ਮੱਕਾ, ਤੇ ਉਹਨਾਂ ਦੀ ਲਾਈਫ ਦਾ ਇਹੀ ਮਕਸਦ ਹੁੰਦਾ ਹੈ ਕਿ ਲਾਈਫ ਦੇ ਵਿੱਚ ਇੱਕ ਨਾ ਇੱਕ ਵਾਰ ਤੇ ਮੱਕਾ ਵਿੱਚ ਮੱਕੇ ਦੇ ਦਰਸ਼ਨ ਕਰਨੇ ਹੀ ਕਰਨੇ ਹੈ। ਬਟ ਜੇ ਉਹ ਨਾ ਕਰਨ ਤਾਂ ਉਹਨਾਂ ਦੀ ਲਾਈਫ ਦਾ ਮਕਸਦ ਪੂਰਾ ਨਹੀਂ ਹੋ ਪਾਉਂਦਾ। ਇਸ ਵਾਸਤੇ ਉਹ ਲਾਈਫ ਦੇ ਵਿੱਚ ਇੱਕ ਨਾ ਇੱਕ ਵਾਰ ਤੇ ਮੱਕੇ ਦੇ ਦਰਸ਼ਨ ਕਰਦੇ ਹੀ ਕਰਦੇ ਆ। ਤੇ ਉਹਨਾਂ ਨੂੰ ਹੱਜ ਕਰਨਾ ਬੋਲਦੇ ਆ। ਜਿੱਦਾਂ ਕਿ ਅਸੀਂ ਕਿਤੇ ਵੀ ਜਾਂਦੇ ਹਾਂ, ਅਸੀਂ ਉਹਨਾਂ ਦੀ ਯਾਤਰਾ ਕਰਦੇ ਹਾਂ, ਦਰਸ਼ਨ ਕਰਦੇ ਹਾਂ ਕਿ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ, ਉਹ ਉਹਨਾਂ ਨੂੰ ਹੱਜ ਕਹਿੰਦੇ ਆ। ਤੇ ਉਹਨਾਂ ਜੇ ਉਹ ਹੱਜ ਨਾ ਕਰਨ, ਉਹਨਾਂ ਦੀ ਲਾਈਫ ਦਾ ਮਕਸਦ ਪੂਰਾ ਨਹੀਂ ਹੁੰਦਾ। ਤੇ ਇੱਦਾਂ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਲੰਮੇ ਪਏ ਸੀਗੇ, ਪਰ ਉਹਨਾਂ ਦੇ ਜਿਹੜੇ ਚਰਨ ਸੀਗੇ ਉਹ ਮੱਕੇ ਦੇ ਵੱਲ ਹੋਏ ਪਏ ਸੀਗੇ। ਤੇ ਜਿਹੜੇ ਕਾਜੀ ਸੀਗੇ ਉੱਥੋਂ ਦੇ, ਉਹਨਾਂ ਨੇ ਮਨਾ ਕੀਤਾ ਕਿ ਤੁਸੀਂ ਸਾਡੇ ਗੁਰੂ ਜੀ ਵੱਲ ਚ ਪੈਰ ਕੀਤੇ ਹੋਏ ਆ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੁਸੀਂ ਮੇਰੇ ਪੈਰ ਘੁਮਾ ਸਕਦੇ ਹੋ। ਤੇ ਜਦੋਂ ਕਾਜੀ ਕਾਜੀ ਨੇ ਉਹਨਾਂ ਦੇ ਪੈਰ ਘੁਮਾਏ ਦੂਜੀ ਸਾਈਡ ਨੂੰ, ਤੇ ਜਿਹੜਾ ਉਹਨਾਂ ਦਾ ਮੱਕਾ ਉਹ ਵੀ ਉੱਥੇ ਉਹੀ ਸਾਈਡ ਨੂੰ ਆ ਗਿਆ। ਤੇ ਇਸ ਗੱਲ ਤੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਸੀਗੇ ਕਿ ਜਿਹੜਾ ਰੱਬ ਹੈਗਾ ਉਹ ਹਰ ਇੱਕ ਪਾਸੇ ਹੈਗਾ, ਕਣ ਕਣ ਦੇ ਵਿੱਚ ਰੱਬ ਵਸਦਾ ਹੈ, ਸਾਡੇ ਅੰਦਰ ਰੱਬ ਹੈ, ਕੋਈ ਵੀ ਜੀਵ ਜੰਤੂ ਪ੍ਰਾਣੀ ਕੋਈ ਵੀ ਹੈ ਲਿਵਿੰਗ ਥਿੰਗ, ਉਹਦੇ ਵਿੱਚ ਰੱਬ ਵਸਦਾ ਹੀ ਵਸਦਾ ਹੈ। ਨਾਨਕ ਦੇਵ ਜੀ ਨੇ ਉਹਨਾਂ ਨੂੰ ਵਹਿਮਾਂ ਭਰਮਾਂ ਤੋਂ ਦੂਰ ਵੀ ਕੀਤਾ ਸੀਗਾ, ਪਰ ਅੱਜ ਅਸੀਂ ਦੁਬਾਰਾ ਉਹੀ ਜਗ੍ਹਾ 'ਤੇ ਆ ਆ ਕੇ ਅਟਕੇ ਹਾਂ। ਅਸੀਂ ਬਾਬਿਆਂ ਕੋਲ ਜਾਂਦੇ ਹਾਂ, ਸਾਧ ਸੰਤਾਂ ਕੋਲ ਜਾਂਦੇ ਹਾਂ, ਆਪਣੇ ਦੁੱਖ ਦਰਦ ਮਤਲਬ ਦੂਰ ਕਰਨ ਲਈ ਕਿਸੇ ਵੀ ਜਗ੍ਹਾ 'ਤੇ ਮੱਥਾ ਟੇਕ ਦਿੰਦੇ ਹਾਂ। ਮਤਲਬ ਇੱਦਾਂ ਸਾਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ। ਜਿਹੜੇ ਗੁਰੂ ਆ ਉਹ ਇੱਕੋ ਹੀ ਹੈਗੇ ਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਦਸਾਂ ਗੁਰੂਆਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਜੇ ਤੁਸੀਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦੇ ਹੋ, ਉਹ ਵੀ ਕਹਿੰਦੇ ਆ ਕਿ ਤੁਸੀਂ ਕਿਸੇ ਨੂੰ ਵੀ ਨਹੀਂ ਮੱਥਾ ਟੇਕਣਾ, ਕਿਸੇ ਵੀ ਦੇਹਧਾਰੀ ਇਨਸਾਨ ਨੂੰ ਨਹੀਂ ਮੱਥਾ ਟੇਕਣਾ ਸਿਵਾਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਸੋ ਮੈਂ ਤੁਹਾਨੂੰ ਇੱਕ ਹੋਰ ਕਹਾਣੀ ਦੱਸਦੀ ਹੈਗੀ ਆ। ਸਾਧੂਆਂ ਦੀ ਨਿੰਦਾ ਨਹੀਂ ਕਰਨ ਦੀ, ਮੈਂ ਉਹਨਾਂ ਨੂੰ ਬਹੁਤ ਜ਼ਿਆਦਾ ਸਤਿਕਾਰ ਕਰਦੀ ਹਾਂ, ਇੱਜ਼ਤ ਕਰਦੀ ਹਾਂ, ਪਰ ਜਿਹੜੇ ਅਖੌਤੀ ਸਾ ਸਾਧੂ ਬਣ ਹੁੰਦੇ, ਮੈਂ ਉਹਨਾਂ ਦੀ ਗੱਲ ਕਰ ਰਹੀ ਹਾਂ। ਤੇ ਇਹ ਵੀ ਗੱਲ ਇੱਕ ਅਖੌਤੀ ਸਾਧੂ ਦੀ ਹੀ ਹੈਗੀ ਆ। ਉਹ ਰੋਜ਼ ਗੜਵਾ ਲਾ ਕੇ ਬੈਠ ਜਾਂਦਾ ਸੀਗਾ ਇੱਕ ਜਗ੍ਹਾ 'ਤੇ, ਤੇ ਉਹਦੇ ਵਿੱਚ ਸਾਰੇ ਲੋਕ ਪੈਸੇ ਪਾਉਂਦੇ ਸੀਗੇ। ਤੇ ਕਦੀ ਕਹਿੰਦਾ ਕਿ ਮੈਨੂੰ ਬ੍ਰਹਮਪੁਰੀ ਦੇ ਦਰਸ਼ਨ ਹੋ ਰਿਹਾ, ਕਦੀ ਕਹਿੰਦਾ ਮੈਨੂੰ ਵਿਸ਼ਨੂਪੁਰੀ ਦੇ ਦਰਸ਼ਨ ਹੋ ਰਿਹਾ, ਕਦੀ ਕਹਿੰਦਾ ਮੈਨੂੰ ਸਵਰਗ ਲੋਕ ਦੇ ਵਿੱਚ ਗੁਰੂ ਮਤਲਬ ਗੁਰੂਆਂ ਦੇ ਦਰਸ਼ਨ ਹੁੰਦੇ ਆ, ਤੇ ਕਦੀ ਕਹਿੰਦਾ ਕਿ ਤੁਸੀਂ ਵੀ ਆਪਣੀਆਂ ਅੱਖਾਂ ਬੰਦ ਕਰੋ ਤੇ ਮੈਂ ਵੀ ਤੁਹਾਨੂੰ ਦਰਸ਼ਨ ਕਰਵਾਉਂਦਾ ਹੈਗਾ, ਸਵਰਗ ਲੋਕ ਦੇ ਗੁਰੂਆਂ ਦੇ ਦਰਸ਼ਨ ਕਰਵਾਉਂਦਾ। ਤੇ ਸਾਰੇ ਲੋਕ ਉਹਨਾਂ ਦੀ ਗੱਲ ਮੰਨ ਜਾਂਦੇ ਸੀਗੇ ਤੇ ਉਹਨਾਂ ਦੇ ਹੀ ਸ਼ਿਕਾਰ ਦੇ ਵਿੱਚ ਆ ਜਾਂਦੇ ਸੀਗੇ। ਰੋਜ਼ ਇੱਦਾਂ ਹੁੰਦਾ ਸੀਗਾ।
ਫਿਰ ਇੱਕ ਦਿਨ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਵੇਖਿਆ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਤੇ ਬਾਅਦ ਵਿੱਚ ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਇੱਦਾਂ ਦਾ ਜਿਹੜਾ ਗੜਵਾ ਹੈ ਜਿਹਦੇ ਵਿੱਚ ਪੈਸੇ ਰੱਖੇ ਸੀਗੇ ਕਾਫੀ ਸਾਰੇ, ਉਹਨੂੰ ਜਾ ਕੇ ਝਾੜੀਆਂ ਦੇ ਵਿੱਚ ਝਾੜੀਆਂ ਵਿੱਚ ਛੁਪਾ ਦੇ। ਤੇ ਬਾਅਦ ਵਿੱਚ ਜਦੋਂ ਉਹ ਆਏ ਸਾਧੂ, ਜਿਹੜਾ ਅਖੌਤੀ ਸਾਧ ਆਇਆ ਸੀਗਾ, ਉਹਨਾਂ ਨੇ ਮਤਲਬ ਹੈਰਾਨ ਹੋ ਗਏ ਵੇਖ ਕੇ ਕਿ ਮੇਰਾ ਗੜਵਾ ਕਿੱਥੇ ਆ। ਉਹ ਲੱਭਣ ਲੱਗ ਗਏ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੁਹਾਨੂੰ ਤਾਂ ਤਿੰਨਾਂ ਲੋਕਾਂ ਦੇ ਦਰਸ਼ਨ ਹੁੰਦੇ ਆ, ਇੱਕ ਵਾਰੀ ਦੁਬਾਰਾ ਧਿਆਨ ਲਗਾ ਕੇ ਵੇਖੋ, ਕਿਤੇ ਤੁਹਾਨੂੰ ਤੁਹਾਡੇ ਗੜਵੇ ਦੇ ਦਰਸ਼ਨ ਹੋ ਜਾਣ। ਤੇ ਮਤਲਬ ਉਹਨਾਂ ਦਾ ਵੀ ਹੰਕਾਰ ਦੂਰ ਹੋਇਆ ਕਿ ਜਿੱਦਾਂ ਉਹ ਮਤਲਬ ਪੈਸੇ ਲੈਂਦੇ ਸੀਗੇ ਲੋਕਾਂ ਕੋਲ, ਉਹਨਾਂ ਨੂੰ ਕੋਈ ਨੌਲੇਜ ਨਹੀਂ ਸੀਗੀ ਇਸ ਬਾਰੇ ਕਿ ਵਿਸ਼ਨੂਪੁਰੀ, ਬ੍ਰਹਮਪੁਰੀ, ਕਿਸੇ ਬਾਰੇ ਵੀ ਉਹਨਾਂ ਨੂੰ ਨੌਲੇਜ ਨਹੀਂ, ਬਸ ਉਹ ਪੈਸੇ ਲੈਣ ਦੇ ਚੱਕਰਾਂ ਦੇ ਵਿੱਚ ਇੱਦਾਂ ਕਰਦੇ ਸੀਗੇ ਤੇ ਇੱਦਾਂ ਹੀ ਸਾਰਿਆਂ ਨੂੰ ਉਹਨਾਂ ਉਹਨਾਂ ਦੀ ਅਸਲੀਅਤ ਪਤਾ ਲੱਗੀ। ਸੋ ਅੱਜ ਵੀ ਲੋਕੀ ਉਹਨਾਂ ਚੀਜ਼ਾਂ ਦੇ ਵਿੱਚ ਹੀ ਫਸੇ ਹੋਏ ਆ, ਅਖੌਤੀ ਸਾਧੂਆਂ ਨੂੰ ਉਹ ਪੈਸੇ ਦਿੰਦੇ ਆ ਤੇ ਮਤਲਬ ਇੱਦਾਂ ਫਿਊਚਰ ਬਾਰੇ ਆਪਣੇ ਬਾਰੇ ਜਾਣਦੇ ਹੈਗੇ ਆ ਤੇ ਸਾਨੂੰ ਇੱਦਾਂ ਕੁਝ ਨਹੀਂ ਪਤਾ ਹੁੰਦਾ ਕਿ ਸਾਡੇ ਫਿਊਚਰ 'ਚ ਕੀ ਹੋਣਾ। ਈਵਨ ਸਾਨੂੰ ਆਪਣੇ ਰੱਬ ਨੇ ਵੀ ਨਹੀਂ ਦੱਸਿਆ ਕਿ ਸਾਡੇ ਫਿਊਚਰ ਵਿੱਚ ਕੀ ਹੋਣਾ। ਜੋ ਲਿਖਿਆ ਹੈ ਉਹੀ ਹੋਣਾ। ਜੋ ਅਸੀਂ ਪ੍ਰੈਡਿਕਟ ਪ੍ਰੈਡਿਕਟ ਕਰਦੇ ਹਾਂ ਉਹ ਵੀ ਕਈ ਵਾਰ ਗਲਤ ਹੁੰਦਾ ਕਿ ਇੱਦਾਂ ਹੋਊਗਾ, ਇੱਦਾਂ ਹੋਊਗਾ, ਪਰ ਅਗ ਅੱਗੇ ਜਾ ਕੇ ਇੱਦਾਂ ਨਹੀਂ ਹੁੰਦਾ। ਬਟ ਕਈਆਂ ਦੇ ਹੈਗੇ ਆ ਲੋਕ ਜਿਨ੍ਹਾਂ ਨੂੰ ਮਤਲਬ ਦੁਨੀਆ ਦੇ ਵਿੱਚ ਬਹੁਤ ਘੱਟ ਲੋਕ ਹੈਗੇ ਆ ਜਿਨ੍ਹਾਂ ਨੂੰ ਇਹਦੇ ਬਾਰੇ ਗੱਲਾਂ ਬਾਰੇ ਪਤਾ ਹੈ ਕਿ ਫਿਊਚਰ 'ਚ ਕੀ ਹੋਊਗਾ, ਪਰ ਉਹ ਦੱਸਦੇ ਨਹੀਂ ਅਗਲਿਆਂ ਨੂੰ। ਉਹਨਾਂ ਨੇ ਬਹੁਤ ਜ਼ਿਆਦਾ ਭਗਤੀ ਕੀਤੀ ਹੁੰਦੀ ਆ, ਬੜਾ ਨਾਮ ਜਪਿਆ ਹੁੰਦਾ ਤਾਂ ਉਹਨਾਂ ਨੂੰ ਇਹ ਚੀਜ਼ ਹਾਸਿਲ ਹੁੰਦੀ ਆ, ਪਰ ਉਹ ਕਿਸੇ ਨੂੰ ਵੀ ਦੱਸਦੇ ਨਹੀਂ ਆ। ਬਸ ਉਹਨਾਂ ਨੂੰ ਪਤਾ ਹੁੰਦਾ ਅਤੇ ਉਹਨਾਂ ਦੇ ਰੱਬ ਨੂੰ ਪਤਾ ਹੁੰਦਾ, ਹੋਰ ਕਿਸੇ ਨੂੰ ਨਹੀਂ ਪਤਾ ਹੁੰਦਾ। ਗੱਲ ਨੂੰ ਮਤਲਬ ਉਹ ਆਪਣੀ ਇਸ ਚੀਜ਼ ਨੂੰ ਵੇਚਦੇ ਨਹੀਂ ਹੈਗੇ। ਜਿਸ ਦਿਨ ਇਹ ਚੀਜ਼ ਵੇਚਣਾ ਸਟਾਰਟ ਹੋ ਗਈ, ਉਹਨੂੰ ਬਿਜ਼ਨਸ ਕਹਿੰਦੇ, ਉਹਨੂੰ ਬ੍ਰਹਮ ਗਿਆਨੀ ਨਹੀਂ ਕਹਿੰਦੇ। ਸੋ ਅੱਜ ਦਾ ਜਿਹੜਾ ਮੈਸੇਜ ਸੀਗਾ ਉਹ ਤੁਹਾਨੂੰ ਇਹੀ ਸੀ ਕਿ ਮਤਲਬ ਵਹਿਮਾਂ ਭਰਮਾਂ ਤੋਂ ਦੂਰ ਨਿਕਲੋ। ਜਿੱਦਾਂ ਕਿ ਪਹਿਲਾਂ ਦੀ ਦੁਨੀਆ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵਹਿਮਾਂ ਭਰਮਾਂ ਤੋਂ ਦੂਰ ਕੱਢਿਆ ਸੀਗਾ, ਉੱਦਾਂ ਹੀ ਤੁਹਾਨੂੰ ਹੁਣ ਵੀ ਵਹਿਮਾਂ ਭਰਮਾਂ ਤੋਂ ਦੂਰ ਹੋਣਾ ਹੀ ਪਊਗਾ। ਜੇ ਕੋਈ ਵੀ ਦੁੱਖ ਹੈਗੀ ਆ, ਦੁੱਖ ਹੈਗਾ ਵਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰੋ, ਡੈਫੀਨੇਟਲੀ ਉਹ ਦੁੱਖ ਦੂਰ ਹੋਊਗਾ ਤੁਹਾਡਾ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਰੇ ਬ੍ਰਹਮੰਡ ਦਾ ਖਜ਼ਾਨਾ ਹੈ। ਤੇ ਤੁਸੀਂ ਵੀ ਜਿੱਦਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਤਾਂ ਤਿੰਨ ਸੁਨਹਿਰੇ ਉਪਦੇਸ਼ ਦਿੱਤੇ ਸੀਗੇ, ਉਹਨਾਂ ਨੂੰ ਮੰਨੋ: ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣਾ। ਜੇ ਤੁਸੀਂ ਇਹਨਾਂ ਨੂੰ ਮੰਨੋਗੇ, ਜਿਹੜੇ ਸਾਡੇ ਇਹ ਦੁਨੀਆ ਹੈਗੀ ਆ, ਜਿੱਦਾਂ ਪਹਿਲਾਂ ਦੇ ਲੋਕ ਸੀਗੇ ਉੱਦਾਂ ਹੀ ਬਣੂਗੇ। ਜਿੱਦਾਂ ਪਹਿਲਾਂ ਦੇ ਲੋਕ ਵਹਿਮਾਂ ਭਰਮਾਂ ਤੋਂ ਦੂਰ ਰਹਿੰਦੇ ਸੀਗੇ, ਅਸੀਂ ਵੀ ਉਸ ਵਹਿਮਾਂ ਭਰਮਾਂ ਤੋਂ ਦੂਰ ਰਵਾਂਗੇ ਜੇ ਅਸੀਂ ਇਹਨਾਂ ਸੁਨਹਿਰੇ ਉਪਦੇਸ਼ਾਂ ਨੂੰ ਮੰਨਾਂਗੇ ਤੇ ਆਪਣੇ ਗੁਰੂਆਂ ਦੀਆਂ ਗੱਲਾਂ ਨੂੰ ਮੰਨਾਂਗੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਫਫੜੇ ਮੰਮਾ, ਮੈਨੂੰ ਬਹੁਤ ਜ਼ਿਆਦਾ ਜ਼ੁਕਾਮ ਹੋਇਆ, ਮੇਰੇ ਲਈ ਪਲੀਜ਼ ਗਰਮ ਗਰਮ ਚਾਹ ਬਣਾ ਦਿਓ। ਤੇ ਮੈਂ ਵੀਡੀਓ ਬਣਾ ਕੇ ਹਟੀ ਆ, ਹੁਣ ਮੈਂ ਉੱਤੇ ਚੱਲੀ ਹੈਗੀ ਆ ਤੇ ਤੁਸੀਂ ਵੀ ਉੱਤੇ ਆ ਜਾਓ ਚਾਹ ਬਣਾ ਕੇ।
ਮੈਂ ਅੱਜੂ ਨੂੰ ਮਨਾਣਾ, ਅੱਜੂ ਰੁੱਸ ਗਿਆ ਮੈਨੂੰ। ਮੈਂ ਥੋੜੀ ਦੇਰ ਮਨਾ ਕੇ ਫਿਰ ਉੱਪਰ ਆਨੀ ਬਣਾ।
ਹਾਂ, ਤੇ ਚਾਹ ਵੀ ਉੱਤੇ ਹੀ ਲੈ ਆਇਓ।
ਠੀਕ।
ਲੱਗੀ ਨਾ ਰੁੱਚੀ ਤੇਰੇ ਨਾਲ ਰੁੱਸਿਆ ਕਿਉਂ?
ਮੈਨੂੰ ਕਿਉਂ ਮੈਂ ਵੀਡੀਓ ਬਣਾਉਣ ਨਹੀਂ ਤੇ ਮੈਨੂੰ ਕਹਿਣ ਡਿਆ ਸੀ ਕਿ ਖੇਡੋ।
ਅੱਛਾ ਅੱਛਾ, ਚਲ ਮੈਂ ਆ ਗਈ, ਚਲ ਜਾ ਚੱਲ ਥੋੜੀ ਥੋੜੀ।
ਓਕੇ, ਮੈਂ ਦਾਦੀ ਲਾਗੇ ਚੱਲੀ। ਕਿਹੜਾ ਘਰ? ਸੋ ਫਰੈਂਡਸ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਹੁਣ ਅੱਜ ਤੋਂ ਮੈਂ ਟਾਰਗੇਟ ਰੱਖਿਆ ਹੈਗਾ ਕਿ ਮੈਂ ਵਨ ਮੰਥ ਤੋਂ ਕੋਈ ਵੀ ਵਲੌਗ ਬਣਾਉਂਦੀ ਰਵਾਂਗੀ ਜਾਂ ਫਿਰ ਸ਼ਾਰਟ ਵੀਡੀਓਜ਼ ਤੇ। ਸੋ ਫਰੈਂਡਸ, ਕਿੰਨੇ ਦਿਨਾਂ ਤੋਂ ਮੈਂ ਵਲੌਗ ਨਹੀਂ ਬਣਾਇਆ, ਇਸ ਵਾਸਤੇ ਜਿਹੜਾ ਮੇਰਾ ਚੈਨਲ ਆ ਉਹ ਕਾਫੀ ਡਰੋਪ ਹੋ ਚੁੱਕਾ ਹੈ। ਸੋ ਇਸ ਵਾਸਤੇ ਮੈਂ ਟਾਰਗੇਟ ਲਿਆ ਹੈ ਕਿ ਮੈਂ ਵਨ ਮੰਥ ਤੱਕ ਮਿਨੀ ਵਲੌਗ ਬਣਾਉਂਗੀ। ਸੋ ਮੈਨੂੰ ਪਲੀਜ਼ ਸਪੋਰਟ ਕਰਿਓ, ਕਿਉਂਕਿ ਇਹ ਕੰਮ ਤੁਹਾਡੀ ਸਪੋਰਟ ਬਿਨਾਂ ਨਹੀਂ ਹੋ ਸਕਦਾ। ਅਤੇ ਵੈਸੇ ਤਾਂ ਤੁਹਾਨੂੰ ਪਤਾ ਹੈ ਕਿ ਸਰਦੀਆਂ ਆ ਗਈਆਂ ਹੈ, ਦਿਨ ਬਹੁਤ ਛੋਟੇ ਹੋ ਗਏ ਨੇ, ਬਟ ਫਿਰ ਵੀ ਮੈਂ ਪ੍ਰੋਮਿਸ ਕਰਦੀ ਹਾਂ ਤੁਹਾਨੂੰ ਕਿ ਮੈਂ ਵਨ ਮੰਥ ਤੱਕ ਦਾ ਟਾਰਗੇਟ ਲੈਂਦੀ ਹਾਂ। ਵਨ ਮੰਥ ਮੈਂ ਪੂਰਾ ਮਤਲਬ ਉਹ ਬਣਾਉਂਗੀ ਵੀਡੀਓਜ਼, ਅਤੇ ਉਸ ਤੋਂ ਬਾਅਦ ਜੇ ਮੇਰੀਆਂ ਇਹ ਵਨ ਮੰਥਸ ਦੀਆਂ ਵੀਡੀਓਜ਼ 'ਚ ਲਾਈਕ ਜ਼ਿਆਦਾ ਚੰਗਾ ਮਤਲਬ ਕੋਈ ਇੰਪਰੂਵਮੈਂਟ ਹੋਈ, ਫਿਰ ਮੈਂ ਅੱਗੇ ਦਾ ਟਾਰਗੇਟ ਫਿਰ six months.
Then one year.
Okay okay okay.
Censor board ਆ ਮਿਸਟਰ ਲਖਵਿੰਦਰ ਸਿੰਘ, ਉਹ ਸਾਡੀਆਂ ਵੀਡੀਓਜ਼ ਨੂੰ ਸੈਂਸਰ ਹੀ ਨਹੀਂ ਕਰਦੇ।
ਆ ਪਰ
ਪਾਰਟੀ ਜਿਹੜੀ ਸਾਡੇ ਉੱਪਰ ਹੈ ਆ ਲਖਵਿੰਦਰ ਸਿੰਘ ਜੀ, ਉਹ ਸਾਡੀਆਂ ਸਾਰੇ ਵਲੌਗਸ ਨੂੰ ਸੈਂਸਰਡ ਕਰਦੇ ਆ, then ਅਸੀਂ ਅੱਗੇ ਕੁਆਲੀਫਾਈ ਕਰਦੇ ਆ, ਅਦਰਵਾਈਜ਼ ਅਸੀਂ ਡਿਸਕੁਆਲੀਫਾਈ ਹੋ ਜਾਂਦੇ ਆ।
ਹਾਂਜੀ, ਡਿਸਕੁਆਲੀਫਾਈ। ਤੇ ਉਹਨਾਂ ਦੀ ਮਰਜ਼ੀ ਮਰਜ਼ੀ ਤੋਂ ਕੋਈ ਵੀ ਵਲੌਗ ਨਹੀਂ ਬਣਦਾ। ਇੱਕ ਵਾਰੀ ਅਸੀਂ ਵਲੌਗ ਪਾ ਵੀ ਦਿੱਤਾ ਸੀ, ਹੈ ਨਾ, ਉਹਨਾਂ ਨੂੰ ਦੱਸਿਆ ਨਹੀਂ ਸੀਗਾ।
ਉਹਨਾਂ ਨੂੰ ਇੱਕ ਦੋ ਸੈਕਿੰਡ ਦੇ ਵਿੱਚ ਚੀਜ਼ ਹੀ ਸਹੀ ਨਹੀਂ ਲੱਗੀ ਕੋਈ, ਮਤਲਬ I think ਕੋਈ ਡਾਇਲੋਗ ਸੀ, ਕੁਛ ਸੀ, ਤੇ
ਅਰਜੁਨ ਅ, ਅਰਜੁਨ ਸ਼ਾਇਦ ਪਤਾ ਨਹੀਂ ਕੀ ਕਰਨ ਡਿਆ ਸੀ ਸ਼ਾਇਦ,
ਤੇ ਫਿਰ ਤੋਂ ਸਾਨੂੰ ਉਹ ਡਿਲੀਟ ਕਰਨੀ ਪਈ।
ਸੋ that but ਮੈਂ ਪਾਉਂਗੀ ਜ਼ਰੂਰ, ਤੁਸੀਂ ਬਸ ਸਪੋਰਟ ਕਰਿਓ। ਇੱਕ ਘਰ ਅੱਜ ਪ੍ਰੋਗਰਾਮ ਹੈ,
ਗੁਰਦੁਆਰੇ।
ਕਿੰਨੇ ਵਜੇ ਆ? ਰਾਤ ਨੂੰ ਸੁਖਮਨੀ ਸਾਹਿਬ ਦਾ? ਫਿਰ ਤਾਂ ਇੱਕ ਵਜੇ ਹੋਊ, ਇੱਕ ਦੋ ਵਜੇ ਚਾਕਲੇਟ ਖਾਣ ਦੇ। ਸੋ ਫਰੈਂਡ, ਹੁਣ ਮੈਂ ਖੇਡਣ ਲੱਗੀ ਹੈਗੀ ਹਾਂ ਤੇ ਹੋਪ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ। ਹਾਂਜੀ, ਮੈਂ ਵੀ ਉਹੀ ਕਹਿ ਕੇ ਆਈ ਹਾਂ। ਹਾਂ, ਸੋ ਹੋਪ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਊਗੀ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਮੇਰੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਏ। Bye bye.